ਲਓ ਜੀ, ਤੁਹਾਨੂੰ ਵੀ ਜਿਹਦਾ ਰੂਬਰੂ ਕਰਾਉਣ ਲੱਗੇ ਆਂ, ਗੁਰਮੇਲ ਉਦੋਂ ਨੰਗਲ, ਉਦੋਂ ਨੰਗਲ ਨਹੀਂ, ਅੱਜ ਬੂਰੇ ਨੰਗਲ। ਚੱਲ ਲਿਆ ਕੇ ਵਿੱਚ ਡਾਹ ਦੇ। ਬੱਲੇ ਤੇਰੇ। ਕਿੱਦਾਂ? ਸਤਿ ਸ਼੍ਰੀ ਅਕਾਲ ਭਾਜੀ। ਗੱਡੀ ਤੁਸੀਂ ਲਾਈ ਇੱਥੇ?
ਨਹੀਂ ਭਾਜੀ।
ਕਿਹਨੇ ਲਾਈ?
ਆਪੇ ਲੱਗ ਗਈ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਹਾਂਜੀ, ਮੇਰਾ ਪਿੰਡ ਬੂਲੇ ਨੰਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਬਸ ਬਸ, ਕੋਈ ਇੰਨੀ ਡਿਟੇਲ ਹੀ ਪੁੱਛੀ।
ਹਾਂ।
ਸਾਡੀ ਰਾਸ਼ਨ ਕਾਰਡ ਨਹੀਂ ਬਣ ਲੱਗਾ।
ਹਾਂ।
ਇਹ ਭਾਜੀ ਹੁਣੀ ਟੈਂਕਰ ਚਲਾਉਂਦੇ ਰਹੇ ਪਹਿਲੇ।
ਹਾਂਜੀ।
ਅੱਜ ਟ੍ਰੇਲਰ ਚਲਾਇਆ ਇਹਨਾਂ ਨੇ।
ਠੀਕ ਹੈ।
ਗੱਡੀ ਵਿਹਲੀ ਨਹੀਂ ਹੈਗੀ ਟੈਂਕਰ ਕੋਈ। ਇਹਨਾਂ ਨੂੰ ਤਲੀਮ ਦੇਣ ਆਏ ਆ। ਬਾਊ, ਐਂਗਲ ਸਿੱਧੇ ਕਰੋ, ਜਾਓ ਜਾਓ।
ਯਾਰ ਚਪੇੜਾਂ ਖਾਏਗਾ ਵਿੱਚ ਵੀਡੀਓ ਦੇ।
ਆ ਵੇਖ ਲਾ, ਉਸਤਾਦ ਦੀ ਕਦਰ ਨਹੀਂ ਕਰਨ ਡਿਆ। ਉਸਤਾਦ ਆ ਮੈਂ ਇਹਦਾ, ਮੇਰੀ ਕਦਰ ਨਹੀਂ ਕਰਨ ਡਿਆ, ਮੈਂ ਤਲੀਮ ਦੇਣ ਆਇਆ। ਚੱਲ ਜਾ।
ਕੀ ਕਰਾਂ?
ਵੇਖ ਗੱਡੀ ਸਹੀ ਲੱਗੀ ਆ?
ਸਹੀ ਲੱਗੀ ਹੈ, ਹੁਣ ਥੱਲੇ ਵੜ ਕੇ ਵੇਖਾਂ।
ਲੈ ਤੇ ਵੇਖ ਤੇ ਸਹੀ। ਆ ਇੱਥੇ ਆਏ 10 ਵਾਲਿਆਂ ਦੇ, ਪਹਿਲੇ 1500 ਤੇ ਗੱਡੀ ਪਰੇ ਕਰਾਈ ਆ।
ਹਾਂ।
ਆਹੋ।
ਭਾਈ ਸਾਡਾ ਮੈਂ ਟੈਂਕਰ ਵਧੀਆ, ਮੈਨੂੰ ਐਕਸਪੀਰੀਅੰਸ ਤੋਂ ਇਹ ਪਤਾ ਲੱਗਾ ਵਾ।
ਹਾਂ।
ਟੈਂਕਰ ਸਹੀ ਆ।
ਕਿਉਂ?
ਹਾਂਜੀ ਭਾਜੀ।
ਟੈਂਕਰ ਕਿਉਂ ਸਹੀ, ਦੱਸੋ ਹਾਂ।
ਭਾਈ ਇਹ ਤਾਂ ਕੁੱਤਖਾਨਾ ਹੀ ਬੜਾ ਇਹਨਾਂ ਦਾ, ਕਦੀ ਕਦੀ ਕਿਸੇ ਗੱਡੀ ਨੂੰ ਪਾਸੇ ਕਰਾਓ, ਕਦੀ ਕਿਸੇ ਨੂੰ ਕਰਾਓ, ਆਪਣੀ ਸਿੱਧੀ ਲੱਗਦੀ ਨਹੀਂ ਦੂਜੇ ਦੇ।
ਕੁੱਤਖਾਨਾ, ਕੁੱਤਖਾਨਾ। ਆਹੋ, ਤੇ ਇਦਾਂ ਹੀ ਆ ਤੇ ਹੋਰ ਫਿਰ ਕੀ ਆ। ਗੱਡੀਆਂ ਇੱਥੇ ਜਗ੍ਹਾ ਸਰਕਾਰੀ ਆ ਨਾ, ਕੋਈ ਜਿਹੜਾ ਮਰਜ਼ੀ ਲਾ ਸਕਦਾ। ਭਾਜੀ ਹੋਣਾਂ ਟੈਂਕਰ ਚਲਾਉਣਾ ਵਾ 20 ਤਰੀਕ ਨੂੰ।
ਭਾਜੀ, 20 ਦਿਨ ਬਹੁਤ ਔਖੇ ਲੰਘਣੇ ਮੇਰੇ।
ਕੋਈ ਨਹੀਂ, ਫਿਰ ਛੁੱਟੀਆਂ ਆ ਗਈਆਂ ਫੈਸਟੀਵਲ ਦੀਆਂ, 4-5 ਦਿਨ।
ਹਾਂ, 4 ਦਿਨ ਇਹ ਸੌਖੇ ਲੰਘ ਜਾਣੇ।
ਇਹਦੀ ਲਾਈ ਗੱਡੀ ਹੁਣ, ਇਹਨੂੰ ਜਾਣ ਲੱਗਾ ਵੇਹਨੇ ਭਲਾ ਕਿੱਦਾਂ ਚਲਾਉਂਦਾ ਐ। Thank you so much. ਇਹ ਆ ਮੁੰਡਾ ਹੈਵੀ ਡਿਊਟੀ ਡਰਾਈਵਰ, 20 ਫੁੱਟ ਆ।
20 ਫੁੱਟ ਆ। ਅੱਜ 40 ਮਿਲ ਗਿਆ।
ਅੱਜ 40 ਮਿਲ ਗਿਆ, ਵੇਖੋ ਭਲਾ ਕੀ ਕਰਦਾ ਏ। 40 ਚਲਾ ਪਾਵੇਗਾ ਕਿ ਨਹੀਂ ਇਹ?